ਸਵਾਲ ਹੁੰਦਾ ਹੈ, ਪਾਠ ਕਰਦਿਆਂ ਜੀ ਮਨ ਨਹੀਂ ਜੁੜਦਾ, ਬੜਾ ਟਾਈਮ ਹੋ ਗਿਆ, ਲੱਗਦਾ ਨਹੀਂ ਕੁਝ ਜਪਿਆ ਏ। ਕਿਉਂਕਿ ਜਿਹੜੀ ਚੀਜ਼ ਅਸੀਂ ਜ਼ਿਆਦਾ ਕਰਦੇ ਹਾਂ ਸਾਨੂੰ ਸਵਾਦ ਉਸੇ ਦਾ ਆਉਂਦਾ ਹੈ। ਦੁਨੀਆ ਦੀ ਕੋਈ ਡਿਗਰੀ ਲੈਣੀ ਹੈ, ਵੀਹ ਪੱਚੀ ਸਾਲ ਪੜ੍ਹਾਈ ਕਰਦੇ ਹਾਂ, ਅੱਠ ਅੱਠ ਦਸ ਦਸ ਘੰਟੇ ਪੜ੍ਹ ਕੇ ਤਾਂ ਕਿਤੇ ਡਿਗਰੀ ਮਿਲਦੀ ਹੈ ਡਾਕਟਰ ਦੀ ਅਤੇ ਹੋਰ। ਬਿਜ਼ਨਸ ਕਾਮਯਾਬ ਕਰਨਾ ਹੈ, ਸੱਤ ਅੱਠ ਘੰਟੇ ਕੰਮ ਕਰਦੇ ਹਾਂ, ਬਿਜ਼ਨਸ ਕਾਮਯਾਬ ਹੁੰਦਾ ਹੈ। ਕੋਈ ਜੌਬ ਕਾਇਮ ਰੱਖਣੀ ਹੈ, ਛੇ ਸੱਤ ਘੰਟੇ ਰੋਜ਼ ਕਰਦੇ ਹਾਂ ਤਾਂ ਜੌਬ ਬਰਕਰਾਰ ਰਹਿੰਦੀ ਹੈ। ਵਾਹਿਗੁਰੂ ਕੋਈ ਛੋਟੀ ਜਿਹੀ ਗੱਲ ਹੈ ਪਿਆਰਿਓ? ਥੋੜ੍ਹਾ ਜਿਹਾ ਸਵੇਰੇ ਪਾਠ ਕਰ ਲਿਆ, ਥੋੜ੍ਹਾ ਜਿਹਾ ਸ਼ਾਮੀ ਕਰ ਲਿਆ, ਫਿਰ ਕਹਿੰਦੇ ਮਨ ਨਹੀਂ ਜੁੜਦਾ। ਜੇ ਜਿੰਨਾ ਦੁਨੀਆ ਨੂੰ ਪਾਉਣ ਵਾਸਤੇ ਅਸੀਂ ਟਾਈਮ ਕੱਢਦੇ ਹਾਂ ਛੇ ਸੱਤ ਘੰਟੇ, ਇੰਨਾ ਵੀ ਛੇ ਸੱਤ ਘੰਟੇ ਰੱਬ ਨੂੰ ਪਾਉਣ ਵਾਸਤੇ ਜੇ ਜਪ ਲਈਏ ਨਾ, ਤੇ ਰੱਬ ਅੰਦਰੋਂ ਹੀ ਪ੍ਰਾਪਤ ਹੋ ਜਾਏਗਾ। ਜੇ ਗ੍ਰਸਤੀ ਹਾਂ, ਇੰਨਾ ਟਾਈਮ ਕਿੱਥੇ ਛੇ ਸੱਤ ਘੰਟੇ ਰੋਜ਼? ਨਹੀਂ। ਗੁਰਬਾਣੀ ਦੱਸਦੀ ਹੈ, ਨਾਮਾ ਕਹੈ ਤਰਲੋਚਨਾ, ਮੁਖ ਤੇ ਰਾਮ ਸਮਾਰ, ਹੱਥ ਪਾਉ ਕਰ ਕੰਮ ਸਭ ਚੀਤ ਨਿਰੰਜਨ। ਹੱਥਾਂ ਪੈਰਾਂ ਨਾਲ ਕੰਮ ਕਰੋ, ਚਿੱਤ ਨੂੰ ਵਾਹਿਗੁਰੂ ਨਾਲ ਜੋੜ ਕੇ ਰੱਖੋ। ਜਿਵੇਂ ਕੋਈ ਦੁਕਾਨਦਾਰ ਹੈ, ਕਸਟਮਰ ਆਇਆ ਹੈ, ਅਟੈਂਡ ਕੀਤਾ, ਉਹ ਗਿਆ, ਪੰਜ ਪੰਜ ਮਿੰਟ ਦਾ ਗੈਪ ਪੈ ਗਿਆ ਦੂਸਰਾ ਕਸਟਮਰ ਆਉਣ ਨੂੰ, ਉਸ ਪੰਜ ਮਿੰਟ ਵਿੱਚ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਜਪ ਲਿਆ। ਜੌਬ ਤੇ ਹਾਂ, ਦੋ ਤਿੰਨ ਮਿੰਟ ਵੀ ਮਨ ਕਰਦਾ ਹੈ ਰੁਕ ਜਾਵਾਂ, ਟਿਕਾ ਲਿਆਵਾਂ ਅੰਦਰ, ਤੇ ਅੰਦਰ ਉਹ ਵੀ ਜਪ ਸਕਦਾ ਹੈ, ਸਵਾਸਾਂ ਨਾਲ ਵੀ ਜਪ ਸਕਦਾ ਹੈ, ਬੋਲ ਕੇ ਵੀ ਜਪ ਸਕਦਾ ਹੈ, ਕਾਰ ਵਿੱਚ ਆਂਦਿਆਂ ਜਾਂਦਿਆਂ ਜੌਬ ਤੇ ਜਪ ਸਕਦੇ ਹਾਂ। ਗੱਲ ਤਾਂ ਪਿਆਰ ਪਾਉਣ ਦੀ ਹੈ। ਜਿੱਥੇ ਦੁਨਿਆਵੀ ਪਿਆਰ ਹੋ ਜਾਂਦਾ ਹੈ, ਟਾਈਮ ਕੱਢਣਾ ਨਹੀਂ ਪੈਂਦਾ, ਨਿਕਲ ਜਾਂਦਾ। ਕੋਈ ਟਾਈਮ ਡਿਸਾਈਡ ਨਹੀਂ ਕਰਨਾ ਕਿ ਸਵੇਰੇ ਪਿਆਰ ਕਰਨਾ, ਸ਼ਾਮੀ, ਉਹ ਚਲਦੇ ਫਿਰਦੇ ਵੀ ਜ਼ਿਹਨ 'ਚ ਰਹਿੰਦਾ ਦੁਨਿਆਵੀ ਪਿਆਰ। ਇਸੇ ਤਰ੍ਹਾਂ ਵਾਹਿਗੁਰੂ ਦਾ ਪਿਆਰ ਬਣ ਜਾਏ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ।
ਦਿਨ ਰਾਤੀ ਆਰਾਧੋ ਪਿਆਰੋ ਨਿਮਖ ਨਾ ਕੀਜੈ ਢੀਲਾ। ਦਿਨ ਰਾਤੀ
ਆਰਾਧੋ ਪਿਆਰੋ
ਨਿਮਖ ਨਾ ਕੀਜੈ ਢੀਲਾ। ਸੰਤ ਸੇਵਾ ਕਰ ਭਾਵਨੀ ਲਾਈਐ,
ਸੰਤ ਸੇਵਾ ਕਰ ਭਾਵਨੀ ਲਾਈਐ,
ਤਿਆਗ ਮਾਨ ਹਠੀਲਾ। ਦਿਨ ਰਾਤੀ ਆਰਾਧੋ ਪਿਆਰੋ ਨਿਮਖ ਨਾ ਕੀਜੈ ਢੀਲਾ। ਦਿਨ ਰਾਤੀ
ਆਰਾਧੋ ਪਿਆਰੋ ਨਿਮਖ ਨਾ ਕੀਜੈ ਢੀਲਾ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ, ਜਪ
ਵਾਹਿਗੁਰੂ ਵਾਹਿਗੁਰੂ।
ਮੋਹਨੇ ਪ੍ਰਾਣ ਮਾਨ ਰੰਗੀਲਾ,
ਪ੍ਰਾਣ ਮਾਨ ਰੰਗੀਲਾ।
ਮੋਹਨੇ
ਪ੍ਰਾਣ ਮਾਨ ਰੰਗੀਲਾ,
ਪ੍ਰਾਣ ਮਾਨ ਰੰਗੀਲਾ।
ਬਾਸ ਰਿਓ ਹੀਰੇ ਕੇ ਸੰਗੇ,
ਬਾਸ ਰਿਓ ਹੀਰੇ ਕੇ
ਬਾਸ ਰਿਓ ਹੀਰੇ ਕੈ ਸੰਗੇ,
ਵੇਖ ਮੋਹਿਓ ਮਨ
ਲੀਲਾ,
ਵੇਖ
ਵੇਖ ਮੋਹਿਓ ਮਨ ਲੀਲਾ।
ਦਿਨ ਰਾਤੀ
ਆਰਾਧੋ
ਪਿਆਰੋ ਨਿਮਖ
ਨ ਕੀਜੈ ਢੀਲਾ। ਦਿਨ ਰਾਤੀ ਆਰਾਧੋ ਪਿਆਰੋ ਨਿਮਖ ਨ ਕੀਜੈ ਢੀਲਾ।
ਸੰਤ ਸੇਵਾ ਕਰ ਭਾਵ
ਲਾਈਐ, ਸੰਤ ਸੇਵਾ ਕਰ ਭਾਵ ਲਾਈਐ, ਤਿਆਗ ਮਾਨ ਹਠੀਲਾ। ਦਿਨ ਰਾਤੀ ਆਰਾਧੋ ਪਿਆਰੋ ਨਿਮਖ ਨ ਕੀਜੈ ਢੀਲਾ। ਦਿਨ ਰਾਤੀ ਆਰਾਧੋ ਪਿਆਰੋ ਨਿਮਖ ਨ ਕੀਜੈ ਢੀਲਾ।
ਜਿਸ ਸਿਮਰਤ ਮਨ ਹੋਤ ਆਨੰਦਾ,
ਉਤਰੈ ਮਨੋ ਜੰਗੀਲਾ, ਉਤਰੈ ਮਨੋ ਜੰਗੀਲਾ। ਜਿਸ ਸਿਮਰਤ ਮਨ ਹੋਤ ਅਨੰਦ, ਉਤਰੈ ਮਨੋ ਜੰਗੀਲਾ। ਉਤਰੈ ਮਨੋ ਜੰਗੀਲਾ। ਮਿਲ ਬੈ ਕੀ ਮਹਿਮਾ ਬਰਨ ਨਾ ਸਾਕੋ, ਨਾ ਸਾਕੋ। ਮਿਲ ਬੈ ਕੀ ਮਹਿਮਾ ਬਰਨ ਨਾ ਸਾਕੋ।
ਨਾਨਕ ਪਰੈ ਪਰੀਲਾ।
ਜਿਸ ਸਿਮਰਤ ਮਨ ਹੋਤ ਅਨੰਦਾ,
ਉਤਰੈ ਮਨੋ ਜੰਗੀਲਾ, ਉਤਰੈ ਮਨੋ ਜੰਗੀਲਾ। ਮਿਲ ਬੇਕੀ ਮਹਿਮਾ ਵਰਨ ਨ ਸਾਕੋ,
ਬਰਨ ਨ ਸਾਕੋ।
ਮਿਲ ਬੇਕੀ ਮਹਿਮਾ ਵਰਨ ਨ ਸਾਕੋ, ਨਾਨਕ ਪਰੈ ਪਰੀਲਾ, ਨਾਨਕ ਪਰੈ ਪਰੀਲਾ।
ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ।
ਦਿਨ ਰਾਤੀ ਆਰਾਧੋ
ਪਿਆਰੋ,
ਨਿਮਖ ਨ ਕੀਜੈ ਢੀਲਾ।
ਸੰਤ ਸੇਵਾ ਕਰ ਭਾਵ ਲਾਈਐ,
ਸੰਤ ਸੇਵਾ ਕਰ ਭਾਵ ਲਾਈਐ,
ਤਿਆਗ ਮਾਨ ਹਠੀਲਾ।
ਦਿਨ ਰਾਤੀ ਆਰਾਧੋ
ਪਿਆਰੋ, ਨਿਮਖ ਨ
ਕੀਜੈ ਢੀਲਾ। ਦਿਨ ਰਾਤੀ ਆਰਾਧੋ ਪਿਆਰੋ, ਨਿਮਖ ਨ ਕੀਜੈ ਢੀਲਾ।
ਵਾਹਿਗੁਰੂ ਵਾਹਿਗੁਰੂ ਜਪੋ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਦਿਨ ਰਾਤੀ ਆਰਾਧੁ ਪਿਆਰੋ, ਨਿਮਖ ਨ ਕੀਜੈ, ਨਿਮਖ ਨਾ ਕੀਜੈ ਢੀਲਾ। ਸੰਤ ਸੇਵਾ ਕਰ ਭਾਵ ਲਾਈਐ, ਤਿਆਗ ਮਾਨ ਹਠੀਲਾ, ਤਿਆਗ ਮਾਨ ਹਠੀਲਾ। ਵਾਹਿਗੁਰੂ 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 ਵਾਹਿਗੁਰੂ।
ਦਿਨ ਰਾਤੀ
ਆਰਾਧੋ
ਪਿਆਰ,
ਨਿਮਖ ਨਾ ਕੀਜੈ ਢੀਲਾ।
ਦਿਨ ਰਾਤੀ
ਆਰਾਧੋ
ਪਿਆਰ, ਨਿਮਖ ਨਾ
ਕੀਜੈ ਢੀਲਾ।
ਦਿਨ
ਰਾਤੀ ਆਰਾਧੋ ਨਿਮਖ ਨਾ ਕੀਜੈ ਢੀਲਾ।
ਪਿਆਰ,